ਜਿਵੇਂ ਕਿਹਾ ਜਾ ਰਿਹਾ ਕਿ ਆਪਣਾ ਮਜੀਠੀਆ ਹੋਣੀ ਜੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਗਏ ਨੇ, ਪਰ ਕਹਿੰਦੇ ਇੱਕ ਵਾਰ ਪਹਿਲਾਂ ਤੁਹਾਡੀ ਪਾਰਟੀ ਦੇ ਮੁੱਖ ਜਿਹੜੇ ਕੇਜਰੀਵਾਲ ਸਾਹਿਬ ਮਾਫੀ ਮੰਗ ਚੁੱਕੇ ਨੇ, ਦੂਜੀ ਵਾਰ ਫੇਰ ਮੰਗ ਲਓਗੇ, ਕਿਉਂਕਿ ਫਿਰ ਤੁਸੀਂ ਸਾਬਤ ਕੁਝ ਨਹੀਂ ਕਰ ਪਾਣਾ।
ਉਹ ਜੇਲ੍ਹ ਦੇ ਵਿੱਚ ਆ, ਬੱਚੇ ਬੱਚੇ ਨੂੰ ਉਹਨਾਂ ਦੇ ਕਿਰਦਾਰ ਦਾ ਪਤਾ। ਅੱਜ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਕੀ ਚੱਲ ਰਿਹਾ, ਇਹ ਵੀ ਸਾਰਾ ਚਰਚਾ ਦਾ ਵਿਸ਼ਾ ਔਰ ਚਰਚਾ ਹੋ ਰਹੀ ਆ।
ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜੇ ਹਾਸ਼ੀਏ ਤੇ ਆ ਗਿਆ, ਜ਼ੀਰੋ ਤੇ ਆ ਗਿਆ, ਤਾਂ ਬੇਅਦਬੀਆਂ ਦੇ ਦੋਸ਼ ਉਹਨਾਂ ਦੇ ਸਿਰ ਮੜ੍ਹੇ ਗਏ ਤੇ ਉਹ ਨਤੀਜਾ ਸਾਹਮਣੇ ਹੈ।
ਬਾਕੀ ਜਿਹੜੀ ਤੁਸੀਂ ਅਕਾਲੀ ਦਲ ਦੇ ਡਾਊਨਫਾਲ ਦੀ ਗੱਲ ਕਰਦੇ ਹੋ, ਕੱਲਾ ਇਹਨਾਂ ਨੇ ਬੇਅਦਬੀ ਦੀ ਨਹੀਂ ਗੱਲ, ਉਹਦੇ ਵਿੱਚ ਚਿੱਟਾ ਬਹੁਤ ਵੱਡਾ ਰਿਹਾ, ਕਰਪਸ਼ਨ ਬਹੁਤ ਵੱਡਾ ਕਰ ਰਹੀ ਹੈ। ਜਿਹੜੇ ਇਹਨਾਂ ਦੇ ਟੌਪ ਮੋਸਟ ਲੀਡਰ ਸੀ, ਉਹਨਾਂ ਨੇ ਪੂਰੀ ਇੱਕ ਤਨਦੇਹੀ ਦੇ ਨਾਲ, ਪੂਰੇ ਜ਼ੋਰ ਸ਼ੋਰ ਨਾਲ ਕਰਪਸ਼ਨ ਕੀਤੀ ਆ।
ਸੋ ਵਿਰੋਧੀ ਧਿਰ ਦੀ ਮੰਗ ਤੇ Punjab ਵਿਧਾਨ ਸਭਾ ਦਾ ਖਾਸ ਤੌਰ ਤੇ ਬੇਅਦਬੀਆਂ ਦੇ ਵਿਸ਼ੇ ਤੇ ਬੁਲਾਇਆ ਗਿਆ ਸੈਸ਼ਨ 2 ਦਿਨਾਂ ਲਈ ਵਧਾ ਦਿੱਤਾ ਗਿਆ। ਅੱਜ ਦੂਜੇ ਦਿਨ ਦੀ ਕਾਰਵਾਈ ਸਮਾਪਤ ਹੋ ਚੁੱਕੀ ਹੈ। ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮਨਜੀਤ ਸਿੰਘ ਜੀ, ਮੁੱਖ ਤੌਰ ਤੇ ਅੱਜ ਦੇ ਸੈਸ਼ਨ 'ਚ ਮੁੱਦਾ ਰਿਹਾ ਜਿਹੜੀਆਂ ਕਿਲ੍ਹਾ ਰਾਏਪੁਰ ਓਲੰਪਿਕ ਖੇਡਾਂ ਮੁੜ ਸ਼ੁਰੂ ਹੋਣ ਜਾ ਰਹੀਆਂ ਨੇ, ਕਿੱਡਾ ਕੁ Punjab ਇਹਦੀ ਮੰਗ ਕਰ ਰਿਹਾ ਸੀ?
ਦੇਖੋ ਜੀ, ਜਿਹੜੀਆਂ ਇਹ ਖੇਡਾਂ ਨੇ, ਇਹ ਸਾਡੀਆਂ ਰਵਾਇਤੀ ਖੇਡਾਂ ਨੇ। Punjab ਦਾ ਹਰ ਇੱਕ ਵਸਿੰਦਾ ਜਿਹੜਾ Punjab ਦੇ ਵਿੱਚ ਰਹਿੰਦਾ ਜਾਂ Punjab ਤੋਂ ਬਾਹਰ ਵੀ ਚਲਾ ਗਿਆ, ਉਹ ਵੀ ਇਹਨਾਂ ਰਵਾਇਤੀ ਖੇਡਾਂ ਨੂੰ ਵੇਖਣਾ ਚਾਹੁੰਦਾ, ਕਿਉਂਕਿ ਜਿਵੇਂ ਕਿਲ੍ਹਾ ਰਾਏਪੁਰ ਆ ਜਾਂ ਹੋਰ Punjab ਦੇ ਬਹੁਤ ਸਾਰੇ ਸ਼ਹਿਰ ਨੇ, ਕਸਬੇ ਨੇ, ਪਿੰਡ ਨੇ, ਜਿੱਥੇ ਇਹ ਖੇਡਾਂ ਕਰਵਾਈਆਂ ਜਾਂਦੀਆਂ ਸੀ। ਸੋ ਅੱਜ Punjab ਸਰਕਾਰ ਨੇ ਬੜੀ ਸੋਹਣੀ ਪਹਿਲ ਕਦਮੀ ਕੀਤੀ ਆ। ਅੱਜ Punjab ਦੇ ਜਿਹੜੇ ਲੋਕ ਆ ਬੜੇ ਖੁਸ਼ ਹੋਣਗੇ, ਕਿਉਂਕਿ ਜਿਸ ਤਰ੍ਹਾਂ ਆਪਾਂ ਬੈਲ ਗੱਡੀਆਂ ਦੀ ਗੱਲ ਕਰਦੇ ਆ, ਭਾਵੇਂ ਹੁਣ ਬੈਲਾਂ ਦੀ ਸਾਨੂੰ ਜ਼ਰੂਰਤ ਨਹੀਂ, ਪਰ ਉਹ ਹੁਣ ਹੋਰ ਵੀ ਵਧੀਆ ਤਰੀਕੇ ਨਾਲ ਪਾਲਣਗੇ। ਜਿਹੜੇ ਹੋਰ ਵੀ ਜਿੱਦਾਂ ਆਪਣਾ ਬੈਲ ਗੱਡੀਆਂ ਤੋਂ ਇਲਾਵਾ ਕਬੂਤਰਬਾਜੀ ਹੋ ਗਿਆ, ਹੋਰ ਹੋ ਗਿਆ, ਜਿਹੜੀ ਇਹ ਇੱਕ ਬਹੁਤ ਵਧੀਆ ਸ਼ੁਭ ਸ਼ਗਨ ਆ।
ਹਾਲਾਂਕਿ ਖੇਤੀ ਸਾਡੀ ਆਧੁਨਿਕ ਹੋ ਗਈ ਹੈ, ਪਰ ਅੱਜ ਵੀ ਜਿਹੜੇ ਪਸ਼ੂ ਨੇ ਸਾਡੇ, ਇਹ ਮਨੁੱਖੀ ਜੀਵਨ ਦਾ ਹਿੱਸਾ ਬਹੁਤ ਵੱਡਾ ਹੈਗੇ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਪਸ਼ੂਆਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਜਿੰਨੀ ਮਰਜ਼ੀ ਸਾਡੀ ਜਿਹੜੀ ਇਹ ਆਬਾਦੀ ਵੱਧ ਜਾਵੇ, ਅਕਸਰ ਜਿਹੜੀ ਅਸੀਂ ਕੋਈ ਦੁੱਧ ਆ, ਦਹੀਂ ਆ, ਲੱਸੀ ਆ, ਪਨੀਰ ਆ, ਜਿਹੜੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਲੋੜਾਂ ਇਹ ਪਸ਼ੂਆਂ ਤੋਂ ਹੀ ਪੂਰੀਆਂ ਹੋਣੀਆਂ। ਇਸ ਕਰਕੇ ਜਿਹੜੇ ਪਸ਼ੂ ਆ, ਇਹ ਸਾਡੇ Punjab ਲਈ, ਸਾਡੇ ਲੋਕਾਂ ਲਈ ਬਹੁਤ ਜ਼ਰੂਰੀ ਆ।
ਵਿਧਾਇਕ ਚੌਧਰੀ ਸਾਹਿਬ ਕਾਂਗਰਸੀ ਨੇ ਜਿਹੜੇ, ਉਹਨਾਂ ਨੇ ਮੁੱਦਾ ਚੁੱਕਿਆ ਜਿਸ ਦਾ ਸੀਐਮ ਸਾਹਿਬ ਨੇ ਵੀ ਸਮਰਥਨ ਕੀਤਾ ਕਿ ਅਵਾਰਾ ਪਸ਼ੂਆਂ ਦਾ ਮਸਲਾ ਵੀ ਹੱਲ ਕੀਤਾ ਜਾਵੇ, ਲੋਕਾਂ ਦੀਆਂ ਤੇ ਉਹਨਾਂ ਦੀਆਂ ਵੀ ਜਾਨਾਂ ਜਾਂਦੀਆਂ ਨੇ, ਜਾਨ ਕਿਸੇ ਦੀ ਅਜਾਈਂ ਨਹੀਂ ਜਾਣੀ ਚਾਹੀਦੀ। ਇਸ ਤੇ ਕੀ ਕਹਿੰਦੇ ਹੋ?
ਦੇਖੋ ਜੀ, ਜਿਹੜੇ ਅਵਾਰਾ ਪਸ਼ੂ ਨੇ ਜਾਂ ਅਵਾਰਾ ਕੁੱਤੇ ਨੇ, ਇਹ ਜਿਹੜੇ ਸਾਡੇ ਸਮਾਜ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ। ਬਹੁਤ ਘਟਨਾਵਾਂ ਵਾਪਰੀਆਂ ਨੇ ਜਿੱਥੇ ਬੱਚਿਆਂ ਨੂੰ ਨੋਚਿਆ, ਬਜ਼ੁਰਗਾਂ ਨੂੰ ਖਾਧਾ, ਜਿੱਥੋਂ ਉਹਨਾਂ ਦੇ ਸਿਰਫ ਕੱਪੜੇ ਹੀ ਮਿਲੇ ਨੇ। ਔਰ ਪਿਛਲੀਆਂ ਤੋਂ ਪਿਛਲੀ ਵਿਧਾਨ ਸਭਾ ਦੇ ਵਿੱਚ ਅਸੀਂ ਧਿਆਨ ਦਿਵਾਊ ਮਤਾ ਵੀ ਲਾਇਆ ਸੀ ਔਰ ਵਿਧਾਨ ਸਭਾ ਦੇ ਵਿੱਚ ਇਹਦੀ ਡਿਬੇਟ ਵੀ ਹੋਈ ਸੀ ਤੇ ਇਹਦੇ ਤੇ ਵੀ Punjab ਸਰਕਾਰ ਹੋਰ ਵੀ ਵਧੀਆ ਤਰੀਕੇ ਨਾਲ ਕੰਟਰੋਲ ਕਰਨ ਲੱਗੀ ਆ।
ਬਿਲਾਸਪੁਰ ਜੀ, ਇੱਕ ਜਿਹੜੀ ਚੀਜ਼ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਇਹ ਸੈਸ਼ਨ ਬੇਅਦਬੀਆਂ ਤੇ ਜਿਹੜਾ ਕਾਨੂੰਨ ਪਾਸ ਕੀਤਾ ਉਹਨੂੰ ਲੈ ਕੇ ਬਣਾਇਆ ਗਿਆ, ਸੁਖਰਾਜ ਸਿੰਘ ਇੱਥੇ ਪਹੁੰਚੇ ਹੋਏ ਨੇ, ਕੋਟਕਪੂਰਾ ਗੋਲੀकांड ਜਿਨ੍ਹਾਂ ਦੇ ਪਿਤਾ ਜੀ ਸਵਰਗਵਾਸ ਹੋ ਗਏ ਸੀਗੇ, ਵਿਰੋਧੀ ਧਿਰ ਦੇ ਇਸ ਟਾਈਮ ਨਾਲ ਮੌਜੂਦ ਨੇ। ਲੱਗਦਾ ਨਹੀਂ ਹੈ ਕਿ 3.25 ਸਾਲ ਹੋ ਗਏ, ਇਹ ਫੈਸਲਾ ਜਾਂ ਇਹ ਬਿੱਲ ਬੜੀ ਪਹਿਲਾਂ ਲੈ ਕੇ ਆ ਜਾਣਾ ਚਾਹੀਦਾ ਸੀ ਮਾਨ ਸਾਹਿਬ ਦੀ ਸਰਕਾਰ ਨੂੰ?
ਦੇਖੋ ਜੀ, 2015 ਦੇ ਘਟਨਾਵਾਂ ਨੇ ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਵੀ ਖਾਧੀ, 5 ਸਾਲ ਉਹਨਾਂ ਨੇ ਸਰਕਾਰ ਵੀ ਚਲਾਈ, ਬਿਲਕੁਲ ਕੁਝ ਨਹੀਂ ਕੀਤਾ। ਅੱਜ ਉਹੀ ਕਾਂਗਰਸੀ ਬੰਦੇ ਜਿਹੜੇ ਉਹ ਪੀੜਤ ਪਰਿਵਾਰ ਆ, ਉਹਨੂੰ ਲਿਆ ਕੇ ਰਾਜਨੀਤੀ ਕਰ ਰਹੇ ਨੇ। ਔਰ ਅਸੀਂ 3 ਸਾਲਾਂ ਦੇ ਵਿੱਚ, ਦੇਖੋ, 3 ਸਾਲ ਬਹੁਤ ਬਹੁਤ ਜ਼ਿਆਦਾ ਸਾਲ ਨਹੀਂ ਹੁੰਦੇ, ਕਿਉਂਕਿ ਕੇਸਾਂ ਦੀ ਸਟੱਡੀ ਕਰਨੀ ਹੁੰਦੀ ਆ, ਕਾਨੂੰਨ ਬਣਾਉਣੇ ਹੁੰਦੇ ਆ, ਬੜੇ ਜਿਹੜੇ ਮਾਹਰ ਹੁੰਦੇ ਆ, ਵਿਸ਼ਾ ਮਾਹਰ, ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਆ। ਇਸ ਕਰਕੇ ਕੁਦਰਤੀ ਗੱਲ ਆ ਵੀ ਇਹ 2.5-3 ਸਾਲ ਦਾ ਸਮਾਂ ਲੱਗਣਾ ਸੀ।
ਜਿਵੇਂ ਕਿਹਾ ਜਾ ਰਿਹਾ ਕਿ ਆਪਣਾ ਮਜੀਠੀਆ ਹੋਣੀ ਜੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਗਏ ਨੇ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜੇ ਹਾਸ਼ੀਏ ਤੇ ਆ ਗਿਆ, ਜ਼ੀਰੋ ਤੇ ਆ ਗਿਆ, ਤਾਂ ਬੇਅਦਬੀਆਂ ਦੇ ਦੋਸ਼ ਉਹਨਾਂ ਦੇ ਸਿਰ ਮੜ੍ਹੇ ਗਏ ਤੇ ਉਹ ਨਤੀਜਾ ਸਾਹਮਣੇ। ਪਰ ਕਹਿੰਦੇ ਇੱਕ ਵਾਰ ਪਹਿਲਾਂ ਤੁਹਾਡੀ ਪਾਰਟੀ ਦੇ ਮੁੱਖ ਜਿਹੜੇ ਕੇਜਰੀਵਾਲ ਸਾਹਿਬ ਸੇਵਾ ਮਾਫੀ ਮੰਗ ਚੁੱਕੇ ਨੇ, ਦੂਜੀ ਵਾਰ ਫੇਰ ਮੰਗ ਲਓਗੇ, ਕਿਉਂਕਿ ਫਿਰ ਤੁਸੀਂ ਸਾਬਤ ਕੁਝ ਨਹੀਂ ਕਰ ਪਾਣਾ।
ਦੇਖੋ, ਜਿਹੜੀ ਮਜੀਠੀਆ ਸਾਹਿਬ ਵਾਲੀ ਗੱਲ ਆ, ਉਹ ਜੇਲ੍ਹ ਦੇ ਵਿੱਚ ਆ, ਬੱਚੇ ਬੱਚੇ ਨੂੰ ਉਹਨਾਂ ਦੇ ਕਿਰਦਾਰ ਦਾ ਪਤਾ। ਅੱਜ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਕੀ ਚੱਲ ਰਿਹਾ, ਇਹ ਵੀ ਸਾਰਾ ਚਰਚਾ ਦਾ ਵਿਸ਼ਾ ਔਰ ਚਰਚਾ ਹੋ ਰਹੀ ਆ। ਬਾਕੀ ਜਿਹੜੀ ਤੁਸੀਂ ਅਕਾਲੀ ਦਲ ਦੇ ਡਾਊਨਫਾਲ ਦੀ ਗੱਲ ਕਰਦੇ ਹੋ, ਕੱਲਾ ਇਹਨਾਂ ਨੇ ਬੇਅਦਬੀ ਦੀ ਨਹੀਂ ਗੱਲ, ਉਹਦੇ ਵਿੱਚ ਚਿੱਟਾ ਬਹੁਤ ਵੱਡਾ ਰਿਹਾ, ਕਰਪਸ਼ਨ ਬਹੁਤ ਵੱਡਾ ਕਾਰਨ ਰਹੀ ਆ। ਜਿਹੜੇ ਇਹਨਾਂ ਦੇ ਟੌਪ ਮੋਸਟ ਲੀਡਰ ਸੀ, ਉਹਨਾਂ ਨੇ ਪੂਰੀ ਇੱਕ ਤਨਦੇਹੀ ਦੇ ਨਾਲ, ਪੂਰੇ ਜ਼ੋਰ ਸ਼ੋਰ ਨਾਲ ਕਰਪਸ਼ਨ ਕੀਤੀ ਆ ਔਰ ਕਿਸੇ ਵੀ Punjab ਦੇ ਮੁੱਦੇ ਤੇ ਸੀਰੀਅਸ ਹੋ ਕੇ ਗੱਲ ਨਹੀਂ ਕੀਤੀ। ਇਸ ਕਰਕੇ ਅਕਾਲੀ ਦਲ ਅੱਜ ਹਾਸ਼ੀਏ ਤੇ ਗਿਆ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਲਾ ਮਿਸਾਲ ਇਤਿਹਾਸਕ ਫੈਸਲਾ ਜਾਂ ਕਾਨੂੰਨ ਬਣੇਗਾ ਬੇਅਦਬੀਆਂ ਨੂੰ ਲੈ ਕੇ?
ਦੇਖੋ ਜੀ, Punjab ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਤਰ੍ਹਾਂ ਲੱਗੀ ਹੋਈ ਹੈ ਔਰ ਇਹਦੇ ਬੜੇ ਸਾਰਥਕ ਸਿੱਟੇ ਸਾਹਮਣੇ ਆਉਣਗੇ।
ਧੰਨਵਾਦ ਜੀ।
Thank you.
ਸੋ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਨੇ ਸਾਫ਼ ਕੀਤਾ ਹੈ ਕਿ ਬੇਅਦਬੀਆਂ ਤੇ ਸੈਸ਼ਨ ਬੁਲਾਇਆ ਗਿਆ ਹੈ ਔਰ ਸਾਰਾ ਕੁਝ ਥੋਰਲੀ ਇਨਵੈਸਟੀਗੇਟ ਕਰਕੇ ਇਸ ਵਿਸ਼ੇ ਤੇ ਚਰਚਾ ਜਿਹੜੀ ਹੈ ਮਾਨ ਸਰਕਾਰ ਕਰਨ ਜਾ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਅਜਿਹਾ ਬਿੱਲ ਲਿਆਂਦਾ ਜਾਵੇਗਾ, ਫੈਸਲਾ ਕੀਤਾ ਜਾਵੇਗਾ ਜਿਸ ਨੂੰ Punjab ਦੇ ਲੋਕ ਯਾਦ ਰੱਖਣਗੇ। ਕੀ ਇਹ ਬੜੀ ਦੇਰੀ ਨਾਲ ਲਿਆਂਦਾ ਗਿਆ ਬਿੱਲ ਹੈ? 3, 3.25 ਸਾਲ ਹੋ ਗਏ ਸਰਕਾਰ ਬਣੇ ਤੋਂ। ਕਹਿੰਦੇ ਵੀ ਇੰਨਾ ਕੁ ਟਾਈਮ ਇਹ ਸਾਰਾ ਕੁਝ ਤਿਆਰ ਕਰਨ ਤੇ ਲੱਗ ਗਿਆ ਤੇ ਜਿੰਨਾ ਡਿਲੇ ਹੋਇਆ ਉਨਾ ਵਧੀਆ ਜਵਾਬ ਹੈ ਜਿਹੜਾ ਉਹ ਬੇਅਦਬੀਆਂ ਕਰਨ ਵਾਲਿਆਂ ਨੂੰ ਮਿਲੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।